ਕਿਸਾਨਾ ਨੂੰ ਸਰਵਣ ਸਿੰਘ ਪੰਦੇਰ ਨੇ ਕੀਤਾ ਵੱਡਾ ਐਲਾਨ 3 ਅਕਤੂਬਰ ਨੂੰ ਰੇਲ ਰੋਕੋ ਅੰਦੋਲਨ ਕਰਨਗੇ ਸ਼ੁਰੂ ਮੈਂ ਸਰਵਣ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚੱਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ ਓਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ਵਿਆਪੀ ਹੋ ਰਿਹਾ ਤਾਮਲ ਲਾਡੂ ਮੱਧ ਪ੍ਰਦੇਸ਼ ਹਰਿਆਣਾ ਰਾਜਸਥਾਨ ਜੁਪੀ ਪੰਜਾਬ ਤਾਂ ਹੋਊਗਾ ਹਜੇ ਆਊਟ ਸਟੇਟਾਂ ਦੀਆਂ ਅਜੇ ਖਬਰਾਂ ਆਉਣੀਆਂ ਹੈਗੀਆਂ ਨੇ ਹੋਰ ਕਿੱਥੇ ਕਿੱਥੇ ਹੁੰਦਾ ਹੈਗਾ ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ ਕੱਲ ਕਿ ਐਮਐਮ ਦੀ ਮੀਟਿੰਗ ਵਿੱਚ 50 ਥਾਮਾਂ ਦਾ ਅਸੀਂ ਸਨਿਸ਼ਾਣਕ ਕੀਤੀ ਸੀ ਐਸਕੇਐਮ ਨਾਨ ਪੋਲਿਟਿਕਲ ਦੇ ਵੀ ਬਹੁਤ ਸਾਰੇ ਥਾਂ ਤੋਂ ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਮਾਂ ਤੇ 12:30 ਮਿੰਟ ਤੋਂ 2:30 ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਫਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬੰਨਣਾ ਹੀ ਬੰਨਣਾ ਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗਾ ਦੀਹਾੜੀ ਫਸਲੀ ਬੀਮਾ ਦੋਤਨਾ ਤੇ ਆਦੀਵਾਸੀਆਂ ਦੀ ਸਭਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ ਆਦ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ ਆ ਦੇਵੀ ਦਾਸਪੁਰ ਅਮਰਸਰ ਦੇ ਵਿੱਚ ਮੈਂ ਸਵੈਮ ਹੋਊਗਾ ਉੱਥੇ ਗਵਾਹੀ ਕਰਾਂਗੇ ਤੋਂ ਇਸ ਤਰੀਕੇ ਨਾਲ ਸਾਰੇ ਲੀਡਰ ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਗਵਾਹੀ ਵੀ ਕਰਨਗੇ ਸਭ ਤੋਂ ਵੱਡੀ ਗੱਲ ਸ਼ੰਭੂ ਮੋਰਚੇ ਤੇ ਵੀ ਸਾਡੇ ਨੇਰੇ ਰੇਲ ਟ੍ਰੈਕ ਆ 2 ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾਵਾ ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ ਪੰਜਾਬ ਸਰਕਾਰ ਦੇ ਦਾਅਵੇ ਆ ਵੀ ਝੋਨੇ ਦੀ ਖਰੀਦ ਕਰਨੀ ਆ ਆਰਟੀਏ ਸੈਲਰ ਮਾਲ ਖੜਤਾਲਾ ਕਰੀ ਬੈਠੇ ਆ ਸਾਨੂੰ ਨਹੀਂ ਲੱਗਦਾ ਸਰਕਾਰ ਕੰਮ ਕਰਦੈ ਤੋ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ ਮੋਦੀ ਸਰਕਾਰ ਦੀ ਸਾਜ਼ਿਸ਼ ਤਹਿਤ ਬਾਸਮਤੀ ਦੇ ਰੇਟ ਡਿੱਗੇ ਆ ਖਰੀਦ ਤੇ ਸਮੱਸਿਆ ਆ ਰਹੀ ਆ ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ ਤੋ ਕੱਲਾ 2% ਹੀ ਪ੍ਰਦੂਸ਼ਨ ਹੈਗਾ ਪਰਾਲੀ ਦਾ ਇਹਦਾ ਠੋਸ ਹੱਲ ਕਰਨ ਦੀ ਬਜਾਏ ਕਿਸਾਨਾਗੂ ਸਰਵਣ ਸਿੰਘ ਪੰਦੇਰ ਨੇ ਕੀਤਾ ਵੱਡਾ ਐਲਾਨ 3 ਅਕਤੂਬਰ ਨੂੰ ਰੇਲ ਰੋਕੋ ਅੰਦੋਲਨ ਕਰਨਗੇ ਸ਼ੁਰੂ ਮੈਂ ਸਰਵਣ ਸਿੰਘ ਪੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ 13 ਫਰਵਰੀ ਤੋਂ ਲੈ ਕੇ ਅੱਜ ਤੱਕ 232 ਦਿਨਾਂ ਵਿੱਚ ਮੋਰਚਾ ਚੱਲਾ ਗਿਆ ਔਰ ਪਤਾ ਨਹੀਂ ਇਹ ਕਿੰਨੀ ਦੇਰ ਤੱਕ ਚੱਲੂਗਾ ਓਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੁੰਦਾ ਹੈਗਾ 3 ਅਕਤੂਬਰ ਦਾ ਰੇਲ ਰੋਕੋ ਅੰਦੋਲਨ ਦੇਸ਼ਵਿਆਪੀ ਹੋ ਰਿਹਾ ਤਾਮਲਾਡੂ ਮੱਧ ਪ੍ਰਦੇਸ਼ ਹਰਿਆਣਾ ਰਾਜਸਥਾਨ ਜੂਪੀ ਪੰਜਾਬ ਤਾਂ ਹੋਊਗਾ ਹਜੇ ਆਊਟ ਸਟੇਟਾਂ ਦੀਆਂ ਹਜੇ ਖਬਰਾਂ ਆਉਣੀਆਂ ਹੈਗੀਆਂ ਨੇ ਹੋਰ ਕਿੱਥੇ ਕਿੱਥੇ ਹੁੰਦਾ ਹੈਗਾ ਇਸ ਕਰਕੇ ਪੰਜਾਬ ਦੇ ਵਿੱਚ ਲਗਭਗ 22 ਜ਼ਿਲ੍ਹਿਆਂ ਵਿੱਚ ਕੱਲ ਕੇ ਐਮਐਮ ਦੀ ਮੀਟਿੰਗ ਵਿੱਚ 50 ਥਾਮਾ ਦਾ ਅਸੀਂ ਸ਼ਨਾਖਤ ਕੀਤੀ ਸੀ ਐਸਕੇਐਮ ਨਾਨ ਪੋਲਿਟਿਕਲ ਦੇ ਵੀ ਬਹੁਤ ਸਾਰੇ ਥਾਂ ਤੋਂ ਪੰਜਾਬ ਦੇ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਮਾਂ ਤੇ 12:30 ਮਿੰਟ ਤੋਂ 2:30 ਤੱਕ 2 ਘੰਟੇ ਰੇਲ ਰੋਕੋ ਅੰਦੋਲਨ ਹੋਊਗਾ ਇੱਕ ਤਾਂ ਲਖੀਮਪੁਰ ਖੀਰੀ ਦੇ ਵਿੱਚ ਤੁਹਾਨੂੰ ਪਤਾ ਮੋਦੀ ਸਰਕਾਰ ਦੇ ਸਾਫਕਾ ਮੰਤਰੀ ਦੇ ਮੁੰਡੇ ਨੇ ਜਿਵੇਂ ਕਿਸਾਨਾਂ ਤੇ ਥਾਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲ ਕੇ ਸ਼ਹੀਦ ਕੀਤਾ ਸੀ ਉਹਦਾ ਇਨਸਾਫ ਤੇ 12 ਮੋਰਚੇ ਦੀਆਂ ਮੰਗਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਬਨਣਾ ਹੀ ਬਨਣਾ ਵਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗਾ ਦੀਹਾੜੀ ਫਸਲੀ ਬੀਮਾ ਯੋਜਨਾ ਤੇ ਆਦੀਵਾਸੀਆਂ ਦੀ ਸਭਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ ਆਦ ਮੰਗਾਂ ਨੂੰ ਲੈ ਕੇ ਇਹ ਅੰਦੋਲਨ 2 ਘੰਟੇ ਦਾ ਹੋਊਗਾ ਆ ਦੇਵੀ ਦਾਸਪੁਰ ਅਮਰਸਰ ਦੇ ਵਿੱਚ ਮੈਂ ਸਵੈਮ ਹੋਊਗਾ ਉੱਥੇ ਗਵਾਹੀ ਕਰਾਂਗੇ ਤੋਂ ਇਸ ਤਰੀਕੇ ਨਾਲ ਸਾਰੇ ਲੀਡਰ ਦੇਸ਼ ਲੈਵਲ ਤੇ ਵੱਡੇ ਲੀਡਰ ਰੇਲਾਂ ਤੇ ਜਾ ਕੇ ਗਵਾਹੀ ਵੀ ਕਰਨਗੇ ਸਭ ਤੋਂ ਵੱਡੀ ਗੱਲ ਸ਼ੰਭੂ ਮੋਰਚੇ ਤੇ ਵੀ ਸਾਡੇ ਨੇਰੇ ਰੇਲ ਟ੍ਰੈਕ ਆ 2 ਘੰਟੇ ਦਾ ਰੇਲ ਰੋਕੋ ਅੰਦੋਲਨ ਹੋਣਾਵਾ ਇਹਦੇ ਨਾਲ ਦੀ ਨਾਲ ਅੱਜ 1 ਅਕਤੂਬਰ ਆ ਪੰਜਾਬ ਸਰਕਾਰ ਦੇ ਦਾਅਵੇ ਆ ਵਿੱਚ ਝੋਨੇ ਦੀ ਖਰੀਦ ਕਰਨੀ ਆ ਆਰਟੀਏ ਸੈਲਰ ਮਾਲ ਖੜਤਾਲਾਂ ਕਰੀ ਬੈਠੇ ਆ ਸਾਨੂੰ ਨਹੀਂ ਲੱਗਦਾ ਸਰਕਾਰ ਕੰਮ ਕਰਦਾ ਤੁਰੰਤ ਇਹ ਮਸਲੇ ਦਾ ਹੱਲ ਕੀਤਾ ਜਾਵੇ ਮੋਦੀ ਸਰਕਾਰ ਦੀ ਸਾਜ਼ਿਸ਼ تحت ਬਾਸਮਤੀ ਦੇ ਰੇਟ ਡਿੱਗੇ ਆ ਖਰੀਦ ਤੇ ਸਮੱਸਿਆ ਆ ਰਹੀ ਆ ਸੋ ਉਹਨਾਂ ਵੱਲ ਧਿਆਨ ਦਿੱਤਾ ਜਾਵੇ ਜਿੱਥੋਂ ਤੱਕ ਪਰਾਲੀ ਦਾ ਸਵਾਲ ਹੈਗਾ ਤੋਂ ਕੱਲਾ 2% ਹੀ ਪ੍ਰਦੂਸ਼ਨ ਹੈਗਾ ਪਰਾਲੀ ਦਾ ਇਹਦਾ ਠੋਸ ਹੱਲ ਕਰਨ ਦੀ ਬਜਾਏ